ਸਤਿ ਸ਼੍ਰੀ ਅਕਾਲ ਜੀ। ਸੋ ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਆਫਰ। ਇਸ ਆਫਰ ਦੇ ਵਿੱਚ ਤੁਹਾਡੇ ਹੋਣੇ ਨੇ ਬਹੁਤ ਵੱਡੇ ਫਾਇਦੇ। ਸੋ ਮਹਿੰਗੇ ਮਹਿੰਗੇ ਸੂਟ ਨੇ, ਇਹ ਤੁਹਾਨੂੰ ਦੇਣ ਜਾ ਰਹੇ ਹਾਂ ਬਿਲਕੁਲ ਫਲੈਟ ਰੇਟ ਦੇ ਵਿੱਚ। ਕੋਈ ਸੂਟ ਹੈਗਾ ਅੱਠ ਹਜ਼ਾਰ ਰੁਪਏ ਦਾ, ਕੋਈ ਹੈਗਾ ਪਚੱਤਰ ਸੌ ਦਾ, ਕੋਈ ਛੇ ਹਜ਼ਾਰ ਦਾ, ਕੋਈ ਪੈਂਹਠ ਸੌ ਦਾ, ਕੋਈ ਪੰਜ ਹਜ਼ਾਰ ਦਾ, ਪਚਵੰਜਾ ਸੌ ਦਾ, ਮਤਲਬ ਕਿ ਸਾਰੇ ਮਿਕਸ ਰੇਂਜ ਦੇ ਸੂਟ ਨੇ ਇਹ। ਇਹ ਫਲੈਟ ਰੇਟ ਤੁਹਾਨੂੰ ਮਿਲਣਾ, ਇੱਕੋ ਰੇਟ ਮਿਲਣਾ, ਫਲੈਟ ਰੇਟ ਪੈਂਤੀ ਸੌ ਰੁਪਏ। ਸੋ ਮੇਰੀ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ ਹੁਣ ਪ੍ਰੋਪਰ ਦਿਖਾ ਕੇ। ਆਹ ਚੈੱਕ ਕਰੋ ਜੀ ਪਹਿਲਾ ਆਰਟੀਕਲ, ਜਿਹਦਾ ਪ੍ਰਾਈਸ ਹੈਗਾ ਜੀ ਪੰਤਾਲੀ ਸੌ ਅੱਸੀ ਰੁਪਏ ਸੂਟ ਦਾ ਪ੍ਰਾਈਸ ਹੈ। ਨੈਟ ਪ੍ਰਾਈਸ ਦੀ ਗੱਲ ਕਰਦਾ। ਸਾਰਾ ਹੈਂਡਵਰਕ ਦਾ ਪੀਸ ਹੈ, ਕੋਈ ਕੰਪਿਊਟਰਾਈਜ਼ ਕੰਮ ਨਹੀਂ। ਜਿਸ ਰੇਂਜ ਦੇ ਵਿੱਚ ਸੂਟ ਦੇ ਰਹੇ ਆ, ਉਸ ਰੇਂਜ ਦੀ ਕੱਲੀ ਲੇਬਰ ਲੇਬਰ ਹੈ ਕਾਰੀਗਰ ਦੀ। ਆਹ ਚੈੱਕ ਕਰੋ, ਪ੍ਰੋਪਰ ਆ ਰਿਹਾ ਸਲੀਵਸ ਵਰਕ ਔਰ ਦੁਪੱਟੇ ਤੇ ਆ ਰਿਹਾ ਵਰਕ। ਦੁਪੱਟਾ ਵੀ ਬੜਾ ਸ਼ਾਨਦਾਰ, ਦੁਪੱਟਾ ਪੂਰਾ ਹੈਵੀ ਬਣਿਆ ਹੋਇਆ। ਲਾਜਵਾਬ ਆਰਟੀਕਲ ਹੈ। ਦੋ ਸ਼ੇਡ ਵਿੱਚ ਮਿਲਨੇ ਆ ਤੁਹਾਨੂੰ, ਇੱਕ ਆਹ ਵਾਲਾ ਸ਼ੇਡ ਤੇ ਇੱਕ ਆਏਗਾ ਆਹ ਵਾਲਾ ਸ਼ੇਡ, ਪਿਸਤਾ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ। ਦੋ ਸ਼ੇਡ ਮਿਲਨੇ ਆ, ਫਲੈਟ ਰੇਟ ਪੈਂਤੀ ਸੌ ਰੁਪਏ ਲਈ offer ਹੈ ਇਹ। ਸਭ ਦਾ ਪ੍ਰਾਈਸ ਪੈਂਤੀ ਸੌ ਰੁਪਏ ਰਹੇਗਾ ਫਲੈਟ ਰੇਟ। ਜਿਹੜਾ ਡਿਜ਼ਾਈਨ ਪਸੰਦ ਆਇਆ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਲਿਓ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ। ਕਿਹੜੀ ਕਿਹੜੀ ਸਿਟੀ ਤੋਂ, ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਭ ਨੂੰ ਮੇਰੀ ਬੇਨਤੀ ਆ, ਆ ਚੈੱਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪੈਂਤੀ ਸੌ ਰੁਪਏ ਫਲੈਟ ਰੇਟ। ਡਿਜ਼ਾਈਨ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ। ਆ ਲਓ, ਸਪੈਸ਼ਲ ਅਬੂ ਤਾਈ ਸਿਲਕ ਦੇ ਵਿੱਚ ਫੋਰ ਸਾਈਡ ਪੂਰਾ ਹੈਵੀ ਦੁਪੱਟਾ ਬਣਾ ਹੋਇਆ ਜੀ। ਇਸ ਪ੍ਰਾਈਸ ਦੇ ਵਿੱਚ ਸੂਟ ਕੀ, ਵਰਕ ਵੀ ਨਹੀਂ ਹੁੰਦਾ। ਇਸ ਪ੍ਰਾਈਸ ਦੇ ਵਿੱਚ ਸੂਟ ਨਹੀਂ, ਵਰਕ ਵੀ ਨਹੀਂ ਹੁੰਦਾ ਜੀ। ਚੈੱਕ ਕਰੋ, ਸਾਰਾ ਹੈਂਡ ਵਰਕ, ਪੂਰਾ ਫਰੰਟ ਹੈਵੀ ਔਰ ਨਾਲ ਆ ਰਿਹਾ ਜੀ ਗਾਜਰੀ ਕਲਰ ਦਾ ਦੁਪੱਟਾ, ਰੈੱਡ ਗਾਜਰੀ ਦਾ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਯੂਨੀਕ ਕੰਟਰਾਸਟ ਔਰ ਪਿਓਰ ਚਨੂਨ ਦਾ ਦੁਪੱਟਾ ਆ ਰਿਹਾ। ਇਹ ਪਿਓਰ ਕਮਲ ਚਨੂਨ ਦਾ ਦੁਪੱਟਾ ਜੀ। ਤੇਰਾਂ ਸੌ ਪੰਜਾਹ ਰੁਪਏ ਜਿਹੜਾ ਚਿੱਟਾ ਦੁਪੱਟਾ ਨਾ, ਉਹ ਵਾਲਾ ਦੁਪੱਟਾ ਲੱਗਿਆ, ਫੁੱਲ ਪਿਓਰ, ਫੁੱਲ ਪਿਓਰ ਚਨੂਨ ਦਾ, ਫੁੱਲ ਪਿਓਰ ਚਨੂਨ ਦਾ ਦੁਪੱਟਾ। ਮੈਂ ਕਹਿੰਦਾ ਜੀ ਦੁਪੱਟੇ ਤੇ ਕੰਮ ਚੈੱਕ ਕਰਾ ਦੇ ਵੀਰੇ ਰੋਮੀ। ਅਲਟੀਮੇਟ ਸੂਟ ਆ। ਰੇਟ ਕੀ ਰਹਿਣਾ? ਸਿਰਫ ਪੈਂਤੀ ਸੌ ਰੁਪਏ ਫਲੈਟ ਰੇਟ ਜੀ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ, ਪਿਓਰ ਔਰਗੈਂਜ਼ਾ ਦਾ ਆਰਟੀਕਲ ਆ ਰਿਹਾ ਆਹ। ਸੋ ਵੀਡੀਓ ਪੂਰੀ ਦੇਖਿਓ ਐਂਡ ਤੱਕ, ਸ਼ਾਨਦਾਰ ਆਰਟੀਕਲ ਨੇ, ਸ਼ਾਨਦਾਰ। ਜਿਹੜਾ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਲਿਓ। ਫੁੱਲ ਪਿਓਰ ਔਰਗੈਂਜ਼ਾ ਦਾ ਪੀਸ ਆ ਰਿਹਾ ਜੀ, ਫੁੱਲ ਪਿਓਰ ਔਰਗੈਂਜ਼ਾ ਦਾ, ਪੂਰਾ front heavy, proper sleeves work ਔਰ ਕੰਬੀਨੇਸ਼ਨ ਦੁਪੱਟਾ, ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ। ਆ ਚੈੱਕ ਕਰੋ, ਰੇਟ ਕੀ ਰਹਿਣਾ? ਸਿਰਫ ਪੈਂਤੀ ਸੌ ਰੁਪਏ। ਡਿਜ਼ਾਈਨਿੰਗ ਦੇਖੋ, ਸਾਰੀ hand work, totally hand work ਦਾ ਪੀਸ ਹੈ। ਆ ਚੈੱਕ ਕਰੋ ਜੀ, ਇੱਕ ਆਰਟੀਕਲ ਆਏਗਾ ਜੀ ਆਹ ਵਾਲਾ, ਪਿਓਰ ਔਰਗੈਂਜ਼ਾ ਦਾ, ਪਿਓਰ ਵਿਸਕੋਸ ਔਰਗੈਂਜ਼ਾ ਦਾ ਆਰਟੀਕਲ ਹੈ। ਇਹਦਾ ਰੇਟ ਵੀ ਲੱਗਾ ਹੋਇਆ, ਤੁਹਾਨੂੰ ਮੈਂ ਦਿਖਾ ਦਿੰਦਾ। ਚੌਂਹਠ ਸੌ ਪੰਜਾਹ ਰੁਪਏ ਰੇਟ ਹੈ ਸੂਟ ਦਾ, ਚੌਂਹਠ ਸੌ ਪੰਜਾਹ, ਪਰ ਫਲੈਟ ਰੇਟ ਦੇਣਾ offer ਰੇਟ ਦੇ ਵਿੱਚ ਸਿਰਫ ਪੈਂਤੀ ਸੌ ਰੁਪਏ। ਮੈਂ ਕਹਿੰਦਾ ਟੌਪ ਦੇ ਆਰਟੀਕਲ ਨੇ ਇਹ, ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ, ਐਨ ਆਰ I customer ਬਹੁਤ ਡਿਮਾਂਡ ਕਰਦੇ ਨੇ, ਭਾਜੀ ਅਸੀਂ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ ਦੇਣੇ ਆ ਸੂਟ ਕਿਸੇ ਨੂੰ। ਕਾਫੀ ਕਲਾਇੰਟ ਦੇ ਮੈਨੂੰ ਮੈਸੇਜ ਆਏ ਸੀ ਉਹ ਪੋਸਟ ਪਾਉਣ ਤੋਂ ਬਾਅਦ ਜਿਹੜੀ ਮੈਂ ਪਾਈ ਸੀਗੀ। ਸੋ ਮੈਂ ਸੋਚਿਆ ਇੱਕ ਲੌਂਗ ਵੀਡੀਓ ਬਣਾ ਦਾਂ, ਕਿਉਂਕਿ ਸਭ ਨੂੰ ਚਾਹੀਦੇ ਆ ਸੂਟ। ਇਸ ਰੇਂਜ ਦੇ ਵਿੱਚ ਦੇਖੋ ਕੁਝ ਨਹੀਂ ਮਿਲਦਾ, ਇਸ ਰੇਂਜ ਦੇ ਵਿੱਚ ਆ ਚੀਜ਼ਾਂ ਨਹੀਂ ਮਿਲਦੀਆਂ। ਮਿਲਦਾ ਬਹੁਤ ਕੁਝ ਹੈ, ਪਰ ਆ ਚੀਜ਼ਾਂ ਨਹੀਂ ਮਿਲਦੀਆਂ ਜੋ ਆਪਾਂ ਦੇ ਰਹੇ ਹਾਂ ਤੁਹਾਨੂੰ। ਇਸ ਰੇਂਜ ਦੇ ਵਿੱਚ ਸਿਰਫ ਪੈਂਤੀ ਸੌ ਰੁਪਏ ਸੂਟ ਪਏਗਾ। ਚੈੱਕ ਕਰੋ ਪੀਸ ਕਿੰਨਾ ਸ਼ਾਨਦਾਰ ਬਣਾਇਆ। ਮੇਰੀ ਗਾਰੰਟੀ ਹੈ, ਮੈਂ ਇਸ ਗੱਲ ਦਾ ਚੈਲੰਜ ਕਰਦਾ, ਤੁਸੀਂ ਸੂਟ ਤਿਆਰ ਕਰਾਉਣ ਚੱਲ ਜਾਓ, ਪੈਂਤੀ ਸੌ ਰੁਪਏ ਤਿਆਰ ਵੀ ਨਹੀਂ ਹੁੰਦਾ, ਵਰਕ ਵੀ ਨਹੀਂ ਕਰਕੇ ਦੇਗਾ ਕਾਰੀਗਰ, ਗਾਰੰਟੀ ਦਿੰਦਾ ਇਸ ਗੱਲ ਦੀ ਮੈਂ। ਸੋ ਪੈਂਤੀ ਸੌ ਫਲੈਟ ਰੇਟ। ਲਓ ਜੀ, ਚੈੱਕ ਕਰੋ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਣਾ, ਪਿਓਰ ਸਾਟਨ ਕਰੇਪ ਦਾ ਪੀਸ ਹੈ, ਪਿਓਰ ਸਾਟਨ ਸਿਲਕ ਦਾ। ਔਰ ਰੇਟ ਕੀ ਹੈ ਅੱਜ, ਕੀ ਰੇਟ ਹੈ? ਕੱਲੀ ਸ਼ਰਟ ਦਾ, ਪਲੇਨ ਕੱਪੜੇ ਦਾ ਰੇਟ ਦੱਸ ਰਿਹਾ, ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ ਪਲੇਨ ਸੂਟ ਬਣਦਾ ਇਹ, ਇਕੱਲਾ ਪਲੇਨ ਸੂਟ ਪੰਜ ਮੀਟਰ ਦਾ। ਇਹ ਸ਼ਰਟ ਹੈ, ਯਾਨੀ ਕਿ ਬਾਰਾਂ ਤੇਰਾਂ ਸੌ ਰੁਪਏ ਇਕੱਲੀ ਪਲੇਨ ਸ਼ਰਟ, ਉੱਪਰ ਸਾਰਾ ਆਰੀ ਤੇ ਸਾਰਾ ਕਸ਼ਮੀਰੀ ਵਰਕ ਕਰਾਇਆ। ਤੁਸੀਂ ਕੰਮ ਚੈੱਕ ਕਰੋ ਔਰ ਕਲਰ ਕੰਬੀਨੇਸ਼ਨ ਦੇਖੋ, ਪਿਓਰ ਦਾ ਆਰਟੀਕਲ ਹੈ। ਰੇਟ ਕੀ ਹੈ ਘੱਟੋ ਘੱਟ ਇਹ ਸੂਟ ਦਾ? ਰੇਟ ਘੱਟੋ ਘੱਟ ਪੈਂਹਠ ਸੌ ਰੁਪਏ ਰੇਟ ਹੈ ਸੂਟ ਦਾ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਜਿਹੜੇ ਦੁਪੱਟੇ ਦਾ ਰੇਟ ਹੈਗਾ ਸਾਢੇ ਤੇਰਾਂ ਸੌ ਤੋਂ ਪੰਦਰਾਂ ਸੌ ਰੁਪਏ। ਇਸ ਰੇਂਜ ਕੌਣ ਵਰਕ ਕਰਕੇ ਦੇਗਾ? ਪੈਂਤੀ ਸੌ ਰੁਪਏ ਫਲੈਟ ਰੇਟ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਆਹ ਚੈੱਕ ਕਰੋ, ਪੈਂਤੀ ਸੌ ਰੁਪਏ ਦੇ ਵਿੱਚ ਕੋਈ ਦੇ ਦੇ, ਓਪਨ ਚੈਲੰਜ ਹੈ। ਹੋਰ ਦੱਸੋ, ਓਪਨ ਚੈਲੰਜ, ਪੈਂਤੀ ਸੌ ਰੁਪਏ ਰੇਟ। ਆ ਲਓ, ਚੈੱਕ ਕਰੋ। ਆ ਲਓ, ਪਹਿਲਾਂ ਤੁਸੀਂ ਦੁਪੱਟਾ ਹੀ ਚੈੱਕ ਕਰ ਲਓ, ਸੂਟ ਤਾਂ ਤੁਹਾਨੂੰ ਮੈਂ ਬਾਅਦ ਚ ਹੀ ਖੋਲ ਕੇ ਦਿਖਾ ਦਾਂਗਾ। ਫੋਰ ਸਾਈਡ ਦੁਪੱਟਾ, ਇਹਦਾ ਰੇਟ ਦੱਸਾਂਗਾ ਨਾ, ਤੁਸੀਂ ਵਿਸ਼ਵਾਸ ਨਹੀਂ ਕਰੋਗੇ ਵੀ ਇਹਦਾ ਇੰਨਾ ਰੇਟ ਹੈਗਾ ਸੂਟ ਦਾ। ਆ ਲਓ, ਵਿਦ ਪ੍ਰੂਫ ਦਿਖਾ ਦਾਂਗਾ ਮੈਂ ਤੁਹਾਨੂੰ। ਇਹ ਮੇਰੇ ਟੈਗ ਲੱਗੇ ਹੋਏ ਆ, ਬਸ ਕੀ ਹੈ ਵੀ ਇੱਕ ਇੱਕ ਪੀਸ ਰਹਿ ਗਏ ਤੇ ਆਪਾਂ ਤੁਹਾਨੂੰ ਦੇ ਦੇਣੇ ਆ ਫਲੈਟ ਰੇਟ ਪੈਂਤੀ ਸੌ ਰੁਪਏ ਚ। ਆ ਪੀਸ ਚੈੱਕ ਕਰੋ, ਪੂਰਾ ਫੋਰ ਸਾਈਡ ਦੁਪੱਟਾ, ਘੇਰੇ ਤੇ ਕਢਾਈ, ਬਾਹਾਂ ਤੇ ਕਢਾਈ, ਸਲਵਾਰ ਦੇ ਪੌਂਚੇ ਤੇ ਕਢਾਈ। ਔਰ ਰੇਟ ਕੀ ਰਹਿਣਾ ਹੈ? ਪੈਂਤੀ ਸੌ ਰੁਪਏ ਜੀ। ਮੇਰੀ ਗਾਰੰਟੀ ਹੈ, ਤੁਸੀਂ ਪੈਂਤੀ ਸੌ ਕੱਲਾ ਦੁਪੱਟਾ ਤਿਆਰ ਕਰਾ ਕੇ ਦਿਖਾ ਦਿਓ, ਤਾਂ ਵੀ ਮੈਂ ਮੰਨ ਜਾਊਂਗਾ ਵੀ ਹਾਂ ਤੁਸੀਂ ਦੁਪੱਟਾ ਤਿਆਰ ਕਰਾ ਲਿਆ ਪੈਂਤੀ ਸੌ ਰੁਪਏ ਦੇ ਵਿੱਚ। ਆਹ ਚੈੱਕ ਕਰੋ, ਦੁਪੱਟੇ ਦੀ ਲੇਬਰ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਘੱਟੋ ਘੱਟ, ਘੱਟੋ ਘੱਟ ਲੇਬਰ ਲੇਬਰ ਦੀ ਗੱਲ ਕਰ ਰਹੇ ਹਾਂ। ਆਹ ਚੈੱਕ ਕਰੋ, ਪੂਰਾ ਹੈਵੀ ਫੋਰ ਸਾਈਡ ਦੁਪੱਟਾ। ਰੇਟ ਕੀ ਰਹਿਣਾ? ਪੈਂਤੀ ਸੌ ਰੁਪਏ ਜੀ, ਫਲੈਟ ਰੇਟ। ਆਹ ਚੈੱਕ ਕਰਿਓ, ਆਹ ਵਾਲਾ ਆਰਟੀਕਲ ਚੈੱਕ ਕਰੋ, ਆਬੂ ਤਾਈ ਸਿਲਕ ਦੇ ਵਿੱਚ ਆਰਟੀਕਲ ਆਏਗਾ ਇਹ, ਆਬੂ ਤਾਈ ਦੇ ਵਿੱਚ। ਫੈਬਰਿਕ ਬਹੁਤ ਸੋਹਣਾ ਹੈ, ਕੰਬੀਨੇਸ਼ਨ ਦੁਪੱਟਾ ਚਨੂਨ ਦਾ, ਕਲਰ ਕੰਟਰਾਸਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਰੇਟ ਕੀ ਰਹਿਣਾ? ਫਲੈਟ ਰੇਟ ਪੈਂਤੀ ਸੌ ਰੁਪਏ, ਸਾਰਾ hand work, totally hand work. So ਆਪਦਾ ਸਕਰੀਨਸ਼ਾਟ ਲਈ ਚੱਲਿਓ, ਸਭ ਨੂੰ ਮੇਰੀ ਬੇਨਤੀ ਹੈ। ਆਹ ਚੈੱਕ ਕਰੋ, ਪਿਓਰ ਸਾਟਨ ਸਿਲਕ ਦਾ ਇੱਕ ਹੋਰ ਪੀਸ ਆ ਗਿਆ, ਪਿਓਰ ਸਾਟਨ ਕਰੇਪ ਦਾ। ਇਹ ਕਲਰ ਹੈਗਾ ਸਟੀਲ ਗ੍ਰੇ, ਨਵਾਂ ਜਿਹਾ ਸ਼ੇਡ ਹੈ। ਔਰ ਕੰਬੀਨੇਸ਼ਨ ਚੈੱਕ ਕਰੋ, ਕੰਮ ਦਿਖਾ ਦੇ ਰੋਮੀ, ਅਲਟੀਮੇਟ ਸੂਟ ਹੈ, ਅਲਟੀਮੇਟ। ਕੰਮ ਦੇਖੋ ਕਿੰਨਾ ਸੋਹਣਾ ਹੈ।
ਸੂਟ ਦਾ ਰੇਟ ਪਤਾ ਕਿੰਨਾ ਹੈ? ਬਾਰਾਂ ਸੌ ਪੰਜਾਹ ਰੁਪਏ। ਆਪਾਂ ਕੀ ਦੇਣਾ? ਫਲੈਟ ਰੇਟ ਪੈਂਤੀ ਸੌ ਰੁਪਏ। ਸਾਰਾ ਹੈਂਡ ਵਰਕ, ਦੁਪੱਟੇ ਤੇ four side scalloping with corner। ਤੁਸੀਂ ਪੀਸ ਦੇਖੋ ਕਿੰਨਾ ਸ਼ਾਨਦਾਰ ਬਣਿਆ, ਲਸ਼ ਲਸ਼ ਕਰਦਾ ਸੂਟ ਹੈ and top classic suit, ultimate article, rate ਪੈਂਤੀ ਸੌ ਰੁਪਏ ਫਲੈਟ ਰੇਟ। ਲਓ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ। ਆ ਆ ਰਿਹਾ ਜੀ, ਕੰਮ ਦੇਖੋ ਕਿੰਨਾ ਸੋਹਣਾ, ਸਾਰਾ ਹੈਂਡ ਵਰਕ, ਕਲਰ ਕੰਬੀਨੇਸ਼ਨ ਦੇਖੋ ਵਰਕ ਦਾ, ਯੂਨੀਕ ਕੰਟਰਾਸਟ, ਸਪੈਸ਼ਲ ਆਰਟੀਕਲ ਹੈ, ਸਾਰਾ ਹੈਂਡ ਵਰਕ ਹੈ ਔਰ ਪਿਓਰ ਟੈਬੀ ਸਿਲਕ ਦਾ ਦੁਪੱਟਾ ਆ ਰਿਹਾ। ਪਿਓਰ ਟੈਬੀ ਸਿਲਕ ਦਾ ਦੁਪੱਟਾ, ਦੁਪੱਟੇ ਫੋਰ ਸਾਈਡ ਸਕੈਲਪਿੰਗ ਵਿਦ ਸਾਰਾ ਹੈਂਡ ਵਰਕ, ਰੇਟ ਪੈਂਤੀ ਸੌ ਰੁਪਏ ਫਲੈਟ ਰੇਟ। ਲਓ ਜੀ, ਇੱਕ ਆ ਪਿੰਕ ਕਲਰ ਦਾ ਆਰਟੀਕਲ ਚੈੱਕ ਕਰੋ। ਪਿਓਰ ਕਰੇਪ ਦਾ ਆਰਟੀਕਲ ਆ ਰਿਹਾ, ਸਾਰਾ ਹੈਂਡ ਵਰਕ ਆ ਰਿਹਾ, ਪੂਰਾ ਫਰੰਟ ਹੈਵੀ ਹੈ, ਪ੍ਰੋਪਰ ਸਲੀਵਸ ਵਰਕ ਹੈ, ਡਿਜ਼ਾਈਨਰ ਸੂਟ ਬਣਿਆ ਹੋਇਆ। ਆ ਚੈੱਕ ਕਰਾ ਦੇ ਮੰਮੀ, ਅਲਟੀਮੇਟ ਗੋਟਾ ਪੱਤੀ, ਕੁੰਦਨ, ਪਰਲ ਵਰਕ ਸਾਰਾ। ਆ ਦੇਖੋ, ਸਲਵਾਰ ਦੇ ਪੌਂਚੇ ਤੇ ਵੀ ਹੈਵੀ ਕੰਮ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ, ਸਪੈਸ਼ਲ ਬੇਬੀ ਪਿੰਕ ਕਲਰ ਦਾ। ਆ ਲੋ, ਆ ਆ ਰਿਹਾ ਦੁਪੱਟਾ, ਫਲੈਟ ਰੇਟ ਰਹਿਣਾ ਪੈਂਤੀ ਸੌ ਰੁਪਏ offer price, ਸੰਤਾਲੀ ਸੌ ਪੰਜਾਹ ਰੁਪਏ ਸੂਟ ਸੇਲ ਕਰਿਆ। ਲੋ ਜੀ, ਆਰਟੀਕਲ ਚੈੱਕ ਕਰੋ, ਪੀਚ ਨਾਲ ਮਹਿਰੂਨ ਦਾ ਕੰਬੀਨੇਸ਼ਨ, ਪਿਓਰ ਸਾਟਨ ਕਰੇਪ ਦਾ, ਕਿਉਂਕਿ ਕੱਪੜਾ ਬਹੁਤ ਮਹਿੰਗਾ ਹੈ। ਆ ਲੋ, ਵਿਦ ਪ੍ਰੂਫ ਦਿਖਾਉਂਦੇ ਆ ਤੁਹਾਨੂੰ। ਸਤਵੰਜਾ ਸੌ ਰੁਪਏ ਰੇਟ ਆ ਸੂਟ ਦਾ, ਪੈਂਤੀ ਸੌ ਰੁਪਏ ਫਲੈਟ ਰੇਟ ਪਊਗਾ। ਆ ਚੈੱਕ ਕਰੋ, ਆ ਲੋ, ਸਾਰਾ hand work, pure satin crepe ਦੀ ਸ਼ਰਟ, ਪਿਓਰ ਕਰੇਪ ਦੀ ਬਾਟਮ ਔਰ ਚਨੂਨ ਦਾ ਦੁਪੱਟਾ, ਦੁਪੱਟੇ ਤੇ ਸਾਰਾ ਫੋਰ ਸਾਈਡ, ਅਲਟੀਮੇਟ ਸੂਟ ਬਣਾ ਹੋਇਆ, ਅਲਟੀਮੇਟ। ਆ ਦੇਖੋ ਦੁਪੱਟਾ ਦੇਖੋ ਕਿੰਨਾ ਪਿਆਰਾ, ਫੁੱਲ ਹੈਂਡ ਵਰਕ ਦੁਪੱਟਾ, ਲਾਜਵਾਬ ਆਰਟੀਕਲ, ਲਾਜਵਾਬ, ਪੈਂਤੀ ਸੌ ਰੁਪਏ ਫਲੈਟ ਰੇਟ। ਲਓ ਜੀ, ਆ ਚੈੱਕ ਕਰੋ, ਪਿਓਰ ਔਰਗੈਂਜ਼ਾ ਸੂਟ ਹੈ, ਸਾਰਾ ਹੈਂਡ ਵਰਕ ਹੈ, ਲਾਈਨਿੰਗ ਦਾ ਕੱਪੜਾ ਸ਼ਾਇਦ ਨਾਲ ਹੀ ਹੈ ਇਹਦੇ। ਪੰਜ ਮੀਟਰ ਸਿਲਕ ਦੀ ਬਾਟਮ, ਮਤਲਬ ਕਿ ਵਿੱਚੋਂ ਲਾਈਨਿੰਗ ਨਿਕਲੇਗੀ, ਸਾਰਾ ਹੈਂਡ ਵਰਕ ਹੈ, ਪਿਓਰ ਔਰਗੈਂਜ਼ਾ ਸੂਟ ਹੈ। ਰੋਮੀ, ਨਿਗਾਹ ਕਰਾ ਦੇ ਇੱਕ ਵਾਰੀ, ਪ੍ਰੋਪਰ ਹੈਵੀ ਸਲੀਵਸ ਵਰਕ ਔਰ ਆਹ ਦੁਪੱਟਾ, ਇਹ ਮੈਨੇ ਉਹ ਪੋਸਟ 'ਚ ਵੀ ਪਾਇਆ ਸੀਗਾ ਜਿਹਦੇ ਕਰਕੇ ਹੁਣ ਮੈਂ ਵੀਡੀਓ ਬਣਾ ਰਿਹਾ ਹਾਂ। ਆਹ ਚੈੱਕ ਕਰੋ, ਦੁਪੱਟੇ ਤੇ ਫੋਰ ਸਾਈਡ ਪੂਰਾ ਸਾਰਾ ਕਲਰਫੁਲ ਸੀਕੁਐਂਸ ਦਾ ਕੰਮ ਵਿਦ ਕਾਰਨਰ, ਅਲਟੀਮੇਟ ਆਰਟੀਕਲ ਆ, ਸਾਰਾ ਹੈਂਡ ਵਰਕ, ਪੈਂਤੀ ਸੌ ਰੁਪਏ ਪ੍ਰਾਈਸ ਰਹੇਗਾ ਜੀ। ਆ ਲਓ, ਤੁਹਾਨੂੰ ਇੱਕ ਆਰਟੀਕਲ ਹੋਰ ਦਿਖਾਣਾ। ਆਹ ਸੂਟ ਹੈਂਡ ਪੇਂਟ ਦਾ ਸੂਟ ਹੈ, ਪਿਓਰ ਕਰੇਪ ਦਾ, ਔਰ ਰੇਟ ਕੀ ਹੈ ਇਹਦਾ, ਆ ਚੈੱਕ ਕਰ ਲਿਓ। ਫਲੈਟ ਰੇਟ ਪੈਂਤੀ ਸੌ ਰੁਪਏ ਲੈਣਾ, ਸਾਰਾ hand paint, hand work, pearl work ਉੱਪਰ, ਅਲਟੀਮੇਟ ਆਰਟੀਕਲ ਹੈ, ਅਲਟੀਮੇਟ ਬਿਊਟੀਫੁਲ ਆਰਟੀਕਲ ਹੈ, ਸਾਰਾ ਫਰੰਟ ਬਣਾ ਹੋਇਆ, ਪ੍ਰੋਪਰ ਸਲੀਵਸ ਵਰਕ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ। ਰੇਟ ਕੀ ਰਹਿਣਾ? ਪੈਂਤੀ ਸੌ ਰੁਪਏ ਫਲੈਟ ਰੇਟ। ਮੈਂ ਕਹਿੰਦਾ ਜੀ ਨਜ਼ਾਰੇ ਲਿਆ ਦੇਣੇ ਆ ਇਸ ਰੇਂਜ ਦੇ ਵਿੱਚ। ਆ ਚੈੱਕ ਕਰੋ, ਇੱਕ ਆਰਟੀਕਲ ਆਏਗਾ ਪੂਰਾ ਫੋਰ ਸਾਈਡ ਦੁਪੱਟੇ ਨਾਲ, ਪੂਰਾ ਹੈਵੀ ਫੋਰ ਸਾਈਡ ਦੁਪੱਟਾ, ਪਿਓਰ ਅਬੂਤਾਈ ਕਰੇਪ ਦਾ ਆਰਟੀਕਲ ਹੈ ਇਹ। ਆ ਚੈੱਕ ਕਰੋ, ਆ ਰਿਹਾ ਘੇਰਾ, ਸਾਰਾ hand work, proper heavy sleeves work ਆ ਰਿਹਾ, ਅਲਟੀਮੇਟ ਆਰਟੀਕਲ ਹੈ, ਦੁਪੱਟਾ ਪੂਰਾ ਫੋਰ ਸਾਈਡ ਹੈਵੀ ਬੜਾ ਹੈ। ਪ੍ਰਤੀਕ, ਦੁਪੱਟਾ ਫੜੀ ਮਾੜਾ ਜਿਹਾ, ਦੁਪੱਟਾ ਦੇਖੋ। ਮੈਂ ਕਹਿੰਦਾ ਦੁਪੱਟਾ ਕਿੱਥੋਂ ਮਿਲ ਜੂਗਾ ਇਸ ਰੇਂਜ ਦੇ? ਕੱਲੇ ਦੁਪੱਟੇ ਤਿਆਰ ਹੁੰਦੇ ਆ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਕੱਲੇ ਦੁਪੱਟੇ ਆ। ਔਰ ਸੂਟ ਕੀ ਰੇਟ ਦਾ? ਪੈਂਤੀ ਸੌ ਰੁਪਏ, ਚੱਕੋ offer price. ਵਾਹ ਜੀ ਵਾਹ।
ਲਾਜਵਾਬ ਆਰਟੀਕਲ ਆ, ਚੈੱਕ ਕਰੋ, ਪਿੰਕ ਕਲਰ ਦਾ ਆਰਟੀਕਲ, ਸਪੈਸ਼ਲ ਪਿੰਕ ਕਲਰ ਦਾ ਆਰਟੀਕਲ, ਸਾਰਾ ਹੈਂਡ ਵਰਕ, ਬਿਊਟੀਫੁਲ ਆਰਟੀਕਲ, ਪੂਰਾ ਫਰੰਟ ਹੈਵੀ ਔਰ ਦੁਪੱਟਾ ਆ ਰਿਹਾ ਸਕੈਲਪਿੰਗ ਦੇ ਵਿੱਚ ਵਿਦ ਪੱਲੇ ਬਣੇ ਹੋਏ ਆ ਬੜੇ ਸੋਹਣੇ। ਰੇਟ ਕੀ ਰਹਿਣਾ ਹੈ? ਪੈਂਤੀ ਸੌ ਰੁਪਏ। ਰੋਮੀ, ਨਿਗਾਹ ਕਰਾ ਦੇ ਪ੍ਰੋਪਰ। ਪੈਂਤੀ ਸੌ ਰੁਪਏ ਪ੍ਰਾਈਸ, ਸਾਰਾ ਹੈਂਡ ਵਰਕ। ਲੋ ਜੀ, ਆ ਚੈੱਕ ਕਰੋ, beautiful article, beautiful, front heavy, ਸਾਰਾ hand work, totally ultimate article ਹੈ। ਆ ਚੈੱਕ ਕਰੋ, ਚਾਹੇ ਸਲੀਵਸ ਤੇ ਕਰ ਲਓ, ਚਾਹੇ ਕਰ ਲਓ ਸਲਵਾਰ ਦੇ ਪੌਂਚੇ ਤੇ। ਉਸ ਤੋਂ ਬਾਅਦ ਦੁਪੱਟਾ ਵੀ ਬੜਾ ਸ਼ਾਨਦਾਰ ਇਹਦਾ। ਆ ਚੈੱਕ ਕਰਾਨਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਬਣਾ ਹੈ। ਕੰਮ ਦੇਖੋ ਤੁਸੀਂ ਕਿੰਨਾ ਸੋਹਣਾ, ਕਲਰ ਕੰਬੀਨੇਸ਼ਨ ਦੇਖੋ ਵਰਕ ਦਾ ਕਿੰਨਾ ਪਿਆਰਾ। ਪੈਂਤੀ ਸੌ ਰੁਪਏ, ਪਿਓਰ ਕਰੇਪ ਦਾ ਆਰਟੀਕਲ, ਪੈਂਤੀ ਸੌ ਰੁਪਏ। ਲੋ ਜੀ, ਆ ਪੀਸ ਚੈੱਕ ਕਰੋ, ਫੁੱਲ ਪਿਓਰ ਵਿਸਕੋਸ ਔਰਗੈਂਜ਼ਾ ਦਾ, ਕਲਰ ਕੰਬੀਨੇਸ਼ਨ ਚੈੱਕ ਕਰੋ। ਆ ਸ਼ਰਟ ਦਾ ਫਰੰਟ ਬਣਿਆ ਹੋਇਆ, ਸ਼ਰਟ ਦਾ ਫਰੰਟ ਆ ਰਿਹਾ ਔਰ ਮੈਚਿੰਗ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਕਿਉਂ?
ਡੀਪ ਨਹੀਂ ਹੈ।
ਅੱਛਾ, ਕੋਈ ਗੱਲ ਨਹੀਂ। ਆ ਲਓ, ਆ ਚੈੱਕ ਕਰੋ ਜੀ, ਉਹ ਰਹਿਣ ਦੋ ਪੀਸ। ਆ ਲਓ, ਇੱਕ ਆਰਟੀਕਲ ਆ ਚੈੱਕ ਕਰੋ। ਆ ਆ ਰਿਹਾ ਘੇਰਾ, ਅੱਠ ਹਜ਼ਾਰ ਰੁਪਏ ਦਾ ਸੂਟ ਹੈ ਇਹ, ਸਾਰਾ ਹੈਂਡਵਰਕ ਕਟਵਰਕ ਦਾ ਕੰਮ ਹੈ। ਰੋਮੀ, ਨਿਗਾਹ ਕਰਾ, ਆ ਦੇਖੋ, ਸਾਰਾ ਕਟਵਰਕ ਘੇਰੇ ਤੇ, ਪ੍ਰੋਪਰ ਸਲੀਵਸ ਵਰਕ ਔਰ ਦੁਪੱਟਾ ਦੇਖੋ। ਆਏ ਹਾਏ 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 ਹਾਏ, ਕੌਣ ਦੇਗਾ ਇਹ ਪੈਂਤੀ ਸੌ ਚ? ਜਿਗਰਾ ਰੱਖਣ ਵਾਲੇ ਦਿੰਦੇ ਆ, Amritsariya mal jain ਵਾਲੇ। ਚੈੱਕ ਕਰੋ, ਮੈਂ ਕਹਿੰਦਾ ਖਰੀਦ ਵੀ ਨਹੀਂ ਪੂਰੀ ਹੁੰਦੀ। ਵੀ ਆਪਾਂ ਕਹਿੰਦੇ ਨਾ, ਹੁਣ ਕਈ ਵਾਰੀ ਕਸਟਮਰ ਕਹਿੰਦਾ ਵੀ ਪੱਲੋ ਕੌਣ ਪਾਉਂਦਾ, ਪੱਲੋ ਕੋਈ ਨਹੀਂ ਪਾਉਂਦਾ। ਗੱਲ ਇੱਥੇ ਆ ਜਾਂਦੀ ਹੈ, ਇਹ ਪੱਲੋ ਪਾਉਣ ਲਈ ਜਿਗਰਾ ਰੱਖਣਾ ਪੈਂਦਾ। ਹੁਣ ਜਿਵੇਂ ਪੰਜ ਸੂਟ ਆਏ, ਛੇ ਸੂਟ ਆਏ, ਪੰਜ ਚ ਕਮਾ ਲਿਆ, ਕੋਈ ਗੱਲ ਨਹੀਂ। ਇੱਕ ਚ ਜੇ ਪੱਲੋ ਵੀ ਪਾਣਾ ਪੈ ਜਾਂਦਾ ਤਾਂ ਕੋਈ ਵਹਿਮ ਨਹੀਂ ਹੁੰਦਾ ਇਹਦਾ। ਸੋ ਕੋਈ ਚੱਕਰ ਨਹੀਂ, ਜੋ ਚੀਜ਼ ਸਪਸ਼ਟ ਆ, ਆਪਾਂ ਗੱਲ ਸਪਸ਼ਟ ਵੀਡੀਓ ਤੇ ਕਰਾਂਗੇ, ਕੋਈ ਚੱਕਰ ਨਹੀਂ।
ਉਹ ਐਫਸੀ ਦਾ ਆਪਣਾ ਅੱਖ ਹੈ, ਅੱਖ ਵੀ ਉਹ ਵਿੱਚ ਆਉਂਦੀ ਹੈ।
ਅੱਠ ਹਜ਼ਾਰ ਰੁਪਏ ਦਾ ਸੂਟ ਹੈ ਵੀਰੇ, ਕੋਈ ਚੱਕਰ ਨਹੀਂ, ਐਪਸੀ ਰੱਖ ਤੂੰ। ਅੱਠ ਹਜ਼ਾਰ ਰੁਪਏ ਦਾ ਸੂਟ ਹੈ, ਪੈਂਤੀ ਸੌ ਦੇਣਾ ਹੈ, ਤੁਸੀਂ ਦੁਪੱਟਾ ਚੈੱਕ ਕਰੋ। ਸੋ ਮੈਂ ਤਾਂ ਸਭ ਨਾਲ ਇਦਾਂ ਹੀ ਰਹਿਣਾ ਹੁੰਨਾ, ਸ਼ਾਪ ਤੇ ਵੀ ਸਭ ਨਾਲ ਹੱਸ ਖੇਡ ਕੇ ਆਪਣਾ ਟਾਈਮ ਪਾਸ ਕਰੀਦਾ। ਪਰਮਾਤਮਾ ਦੀ ਕਿਰਪਾ, ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ। ਆਹ ਚੈੱਕ ਕਰੋ ਅਗਲਾ ਆਰਟੀਕਲ, ਨੈਕਸਟ ਆਰਟੀਕਲ ਆ ਰਿਹਾ ਫੁੱਲ ਪਿਓਰ ਕਰੇਪ ਦਾ ਆਰਟੀਕਲ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਸਾਰਾ ਹੈਂਡ ਵਰਕ। ਇਹ ਵੀ ਡੀ ਹੈ ਪੀਸ ਜੇ ਦਿਖਾ ਦਿੰਨੇ ਆ, ਕੋਈ ਗੱਲ ਨਹੀਂ। ਇਹ ਨਾ ਐਵੇਂ ਹੈ ਜੀ, ਆ ਚੈੱਕ ਕਰ ਲਿਓ, ਮੈਂ ਤੁਹਾਨੂੰ ਸਪਸ਼ਟ ਗੱਲ ਕਰ ਦਿੰਨਾ।
ਐਫਸੀ ਦਾ ਆਪਣਾ ਅੱਖ ਕਾਹਨੂੰ ਪਾਉਣਾ ਆ?
ਓਏ ਦਾ ਦਾਗ, ਉਹ ਪੈਰ ਦਾ ਦਾਗ ਹੈ, ਪੈਰ ਦਾ ਦਾਗ ਹੈ, ਚੱਲ ਰਹਿਣ ਦੇ।
ਉਹਨੂੰ ਐਫਸੀ ਰੱਖ ਪੀਸ ਨੂੰ, ਫਾਇਦਾ ਕੀ ਹੈ?
ਪੈਰ ਦਾ ਦਾਗ ਸੀਗਾ ਉਹ ਮੁੰਡੇ ਦਾ ਉੱਥੇ। ਉਹ ਮੁੰਡੇ ਜਿਵੇਂ ਹੁਣ ਮਾਲ ਖੁੱਲਦਾ, ਨੀਚੇ ਚੜ ਜਾਂਦਾ ਕੋਈ ਉੱਪਰ, ਕਈ ਵਾਰੀ ਪੈਰ ਦਾ ਦਾਗ ਲਾ ਜਾਂਦਾ, ਵੀ ਮਿੱਟੀ ਮੁੱਟੀ ਲਾ ਜਾਂਦੀ ਤਾਂ ਕਰਕੇ। ਆ ਲਓ, ਚੈੱਕ ਕਰੋ,
ਔਰ ਉਹ ਤੂੰ ਆਪਣਾ ਬਣਾਉਣਾ।
ਅਲਟੀਮੇਟ ਆਰਟੀਕਲ, ਨੈਕ ਤੇ ਆ ਰਿਹਾ ਵਰਕ। ਤੂੰ ਸਾਰਾ ਆਪਣਾ ਕੰਮ ਖਰਾਬ ਕਰਨਾ ਜਾਣ ਵਿੱਚੋਂ। ਆ ਰਿਹਾ ਘੇਰਾ ਬਹੁਤ ਸੋਹਣਾ ਮਲਟੀ ਕਲਰ ਦਾ, ਅਲਟੀਮੇਟ ਆਰਟੀਕਲ ਹੈ। ਔਰ ਆ ਆ ਰਿਹਾ ਦੁਪੱਟਾ, ਕੰਮ ਦੇਖੋ ਕਿੰਨਾ ਸੋਹਣਾ, ਪੀਸ ਦੇਖੋ ਕਿੰਨਾ ਸੋਹਣਾ ਬਣਾ ਹੋਇਆ ਹੈ। ਆਹ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਦੁਪੱਟੇ ਤੇ ਵਨ ਪੱਲੇ ਤੇ ਕੰਮ ਆ ਰਿਹਾ।
ਆ ਲੈ ਵੀ ਜੀ, ਨਵੀਂ ਚੀਜ਼ ਅਨਾਰਕਲੀ ਅਨਸਟਿਚ।
ਪੈਂਤੀ ਸੌ ਰੁਪਏ ਫਲੈਟ ਰੇਟ। ਅਨਸਟਿਚ ਅਨਾਰਕਲੀ ਹੈ ਇਹ।
ਹਾਂ,
ਲੋ ਜੀ, ਅਨਸਟਿਚ ਅਨਾਰਕਲੀ ਹੈ ਇਹ। ਇਹਨੂੰ ਤੁਸੀਂ ਸੂਟ ਵੀ ਬਣਾ ਸਕਦੇ ਹੋ ਵੈਸੇ, ਅਨਾਰਕਲੀ ਹੈ ਨਾ, ਅਨਾਰਕਲੀ ਬਣੂਗੀ ਨਾ।
ਆਊਗੀ ਪੇਟੀ, ਆ ਪੇਟੀ ਆਊਗੀ ਇਹਦੀ।
ਆ ਆਏਗੀ, ਅੱਛਾ ਆ ਆਏਗੀ, ਮਤਲਬ ਕਿ ਅਨਾਰਕਲੀ ਬਣੂਗੀ, ਉਹ ਕਲੀਆਂ ਬਣਨਗੀਆਂ।
ਹਾਂ,
ਆ ਆਏਗੀ ਇਹਦੀ ਮਤਲਬ ਕਿ ਉੱਪਰੋਂ ਚੋਲੀ। ਆ ਚੈੱਕ ਕਰੋ, ਆ ਆਏਗਾ ਦੁਪੱਟਾ। ਰੇਟ ਕੀ? ਪੈਂਤੀ ਸੌ ਰੁਪਏ।
ਨਵੀਂ ਚੀਜ਼ ਹੈ,
ਨਵੀਂ ਚੀਜ਼। ਲੋ ਜੀ, ਯਾਨੀ ਕਿ ਪੈਂਤੀ ਸੌ ਰੁਪਏ ਵਿੱਚ ਅਨਾਰਕਲੀ ਬਣੂਗੀ ਥੋੜੀ, ਬਸ ਕੱਲੀ ਸਟਿਚਿੰਗ ਹੋਣੀ ਹੈ, ਸਟਿਚਿੰਗ ਦੇ ਜ਼ਰੂਰ ਪੈਸੇ ਲੱਗਣੇ ਆ।
hand work, totally hand work.
Totally hand work. ਪੈਂਤੀ ਸੌ ਰੁਪਏ ਦੇ ਵਿੱਚ ਅਨਾਰਕਲੀ ਤਿਆਰ ਹੋ ਰਹੀ ਹੈ ਜੀ, ਚੈੱਕ ਕਰੋ, ਅਲਟੀਮੇਟ ਪੀਸ ਹੈ। ਲੋ ਜੀ, ਇੱਕ ਪੀਸ ਚੈੱਕ ਕਰੋ ਆ ਵਾਲਾ, ਪਿਓਰ ਔਰਗੈਂਜ਼ਾ ਦਾ ਪੀਸ ਹੈ, ਸਕਾਈ ਕਲਰ ਹੈ, ਕੰਮ ਸਾਰਾ ਹੈਂਡ ਵਰਕ ਦਾ, ਨਾਲ ਆ ਰਹੀ ਹੈ ਬਾਟਮ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ, ਸਾਰਾ ਹੈਂਡ ਵਰਕ। ਪੈਂਤੀ ਸੌ ਰੁਪਏ ਫਲੈਟ ਰੇਟ ਜੀ, ਪੈਂਤੀ ਸੌ ਰੁਪਏ ਫਲੈਟ ਰੇਟ। ਚੈੱਕ ਕਰੋ ਕਿੰਨਾ ਸੋਹਣਾ ਪੀਸ ਹੈ। ਲੋ ਜੀ, ਨੈਕਸਟ ਦਿਖਾਓ ਜੀ। ਲੋ ਜੀ, ਇੱਕ ਆ ਚੈੱਕ ਕਰੋ ਪੀਸ ਗ੍ਰੇ ਰੰਗ ਦਾ। ਆਏ ਹਾਏ ਹਾਏ, ਇਹ ਉਹੀ ਪੀਸ ਆ ਗਿਆ ਵਿੱਕਿਓ ਇਹ
ਹੂੰ
ਪਿਓਰ ਕਰੇਪ ਦਾ ਆਰਟੀਕਲ। ਬਹੁਤ ਮਹਿੰਗਾ ਸੂਟ ਸੀਗਾ ਇਹ, ਕਿੰਨੇ ਪਚਾਸੀ ਸੌ ਵਿੱਚ ਹੀ ਸ਼ਾਇਦ I think ਹਨਾ। ਫੁੱਲ ਪਿਓਰ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਕੰਮ ਚੈੱਕ ਕਰੋ, ਫੋਰ ਸਾਈਡ ਸਾਰਾ ਕਟ ਵਰਕ, ਸਾਰਾ sequence work with corner, full pure organza ਦਾ, ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਸੋ ਪੈਂਤੀ ਸੌ ਰੁਪਏ ਫਲੈਟ ਰੇਟ ਜੀ, ਪਿਓਰ ਔਰਗੈਂਜ਼ਾ ਸੂਟ ਹੈ। ਲਓ ਜੀ, ਇੱਕ ਆਰਟੀਕਲ ਚੈੱਕ ਕਰੋ ਸਟੀਲ ਗ੍ਰੇ ਸ਼ੇਡ ਦਾ, ਬੜਾ ਪਿਆਰਾ ਕਲਰ ਕੰਬੀਨੇਸ਼ਨ ਹੈ। ਆ ਰਿਹਾ ਫਰੰਟ ਸਾਰਾ ਹੈਂਡ ਵਰਕ ਔਰ ਦੁਪੱਟਾ ਬਹੁਤ ਸੋਹਣਾ ਇਹਦਾ। ਆ ਰਿਹਾ ਦੁਪੱਟਾ ਇਹਦਾ, ਪੈਂਤੀ ਸੌ ਰੁਪਏ offer price ਚੱਕੋ ਜੀ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ, ਪਿਓਰ ਔਰਗੈਂਜ਼ਾ ਸੂਟ ਹੈ। ਲਓ ਜੀ, ਇੱਕ ਆ ਪੀਸ ਚੈੱਕ ਕਰੋ ਫੁੱਲ ਪਿਓਰ ਔਰਗੈਂਜ਼ਾ ਦਾ, ਫਰੰਟ ਹੈਵੀ ਹੈ, ਕੰਮ ਸਾਰਾ ਹੈਂਡ ਵਰਕ ਹੈ, ਸਾਰਾ ਹੈਂਡ ਵਰਕ। ਡੀ ਪੀਸ ਹੈ।
ਕੋਕਨੋਲ।
ਆ ਦੁਪੱਟਾ ਜੀ ਇਹਦਾ, ਆ ਦੁਪੱਟਾ ਆ ਰਿਹਾ ਜੀ ਇਹਦਾ। ਸੋ ਰੇਟ ਕੀ ਰਹਿਣਾ? ਪੈਂਤੀ ਸੌ ਰੁਪਏ। ਆ ਲਓ ਪੀਸ ਚੈੱਕ ਕਰੋ, ਪਿਓਰ ਕਰੇਪ ਦਾ, ਸਾਰਾ ਸਾਰਾ ਪਿੱਟੇ ਦਾ ਕੰਮ, ਸਾਰਾ ਸਾਰਾ ਆਰੀ ਦਾ ਕੰਮ, ਥ੍ਰੈਡ ਦਾ ਕੰਮ, ਬੜਾ ਪਿਆਰਾ ਆਰਟੀਕਲ ਆ, ਬਿਊਟੀਫੁਲ designer suits, ਸਾਰਾ ਫਰੰਟ ਹੈਵੀ ਹੈ। ਆਏ ਹਾਏ ਹਾਏ, ਉਸ ਤੋਂ ਬਾਅਦ ਚੈੱਕ ਕਰੋ, ਚਾਹੇ ਸਲੀਵ ਤੇ ਕਰ ਲਓ ਚਾਹੇ ਬਾਟਮ ਤੇ, ਪੂਰਾ ਫਰੰਟ ਹੈਵੀ ਪਿਓਰ ਕਰੇਪ ਦਾ ਆਰਟੀਕਲ ਔਰ ਚਨੂਨ ਦਾ ਦੁਪੱਟਾ। ਦੁਪੱਟਾ ਦਿਖਾਣਾ ਤੁਹਾਨੂੰ ਕਿੰਨਾ ਸ਼ਾਨਦਾਰ ਬਣਾਇਆ ਹੈ। ਆ ਲਓ, ਵਾਓ ਕੀ ਬਾਤ ਹੈ। ਪੈਂਤੀ ਸੌ ਰੁਪਏ offer price ਜੀ। ਲਓ ਜੀ, ਆਪਣਾ ਸਕਰੀਨਸ਼ਾਟ ਲੈ ਲਿਓ, ਸਭ ਨੂੰ ਮੇਰੀ ਬੇਨਤੀ ਹੈ। ਆ ਲਓ, ਜਿਹੜਾ ਇੱਕ ਤੁਹਾਨੂੰ ਮੈਂ ਸਟਾਰਟਿੰਗ 'ਚ ਪੀਸ ਦਿਖਾਇਆ ਸੀਗਾ ਹੈਂਡ ਪੇਂਟ ਵਾਲਾ, ਉਹਦੇ 'ਚ ਇੱਕ ਸ਼ੇਡ ਆ ਵੀ ਹੈ, ਗਾਜਰੀ ਦਾ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਆ ਚੈੱਕ ਕਰੋ, ਕਿੰਨੇ ਦੀ ਹੋਊਗੀ?
ਕਿਹੜੀ ਦੀ?
ਫਰੰਟ ਹੈਵੀ ਆ ਜੀ, ਪ੍ਰੋਪਰ ਸਲੀਵਸ ਵਰਕ ਆ ਰਿਹਾ, ਸਲੀਵਸ ਤੇ ਸਾਰਾ ਹੈਂਡ ਪੇਂਟ ਦਾ ਕੰਮ ਹੈ। ਔਰ ਆ ਦੁਪੱਟਾ ਜੀ, ਬਿਊਟੀਫੁਲ ਆਰਟੀਕਲ, ਬਿਊਟੀਫੁਲ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਇਸ ਦੇ ਵਿੱਚ ਪਰਪਲ ਸ਼ੇਡ, ਸੌਰੀ, ਡਿਜ਼ਾਈਨ ਆ ਰਿਹਾ ਅਲੱਗ। ਇੱਕ ਆ ਰਿਹਾ ਆਹ ਵਾਲਾ ਪੀਸ, ਲਵੈਂਡਰ ਪਰਪਲ ਦਾ ਸ਼ੇਡ ਹੈ। ਕਲਰ ਕੰਬੀਨੇਸ਼ਨ ਚੈੱਕ ਕਰੋ, ਰਾਇਲ ਬਲੂ ਦਾ ਕੰਟਰਾਸਟ ਕਲਰ ਕੰਬੀ, ਸਾਰਾ ਹੈਂਡ ਵਰਕ, ਕਟ ਵਰਕ ਦਾ ਕੰਮ ਔਰ ਦੁਪੱਟਾ ਪੂਰਾ ਹੈਵੀ। ਰੇਟ ਕੀ ਰਹਿਣਾ ਹੈ? ਰੇਟ ਕੀ ਰਹਿਣਾ ਹੈ? ਪੈਂਤੀ ਸੌ ਰੁਪਏ ਜੀ, ਫਲੈਟ ਰੇਟ ਪੈਂਤੀ ਸੌ ਰੁਪਏ, ਪੈਂਤੀ ਸੌ ਰੁਪਏ। ਚੱਕੋ ਫਟਾਫਟ, ਲੁੱਟ ਲਓ ਮੇਲਾ। ਆ ਲਓ, ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਗਵਾਂਢੀ ਵੀ ਪੁੱਛਣਗੇ ਵੀ ਇੰਨੇ ਸਸਤੇ ਸੂਟ ਕਿੱਥੋਂ ਲਿਆਂਦੇ ਆ ਤੁਸੀਂ, ਸਾਨੂੰ ਵੀ ਦਵਾ ਕੇ ਆਓ। ਆਹ ਚੈੱਕ ਕਰੋ ਕਿੰਨਾ ਸ਼ਾਨਦਾਰ, ਓਏ ਹੋਏ ਹੋਏ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਕੀ ਬਾਤ ਹੈ। ਸਾਰਾ ਹੈਂਡ ਵਰਕ, ਕਲਰ ਕੰਬੀਨੇਸ਼ਨ ਦੇਖੋ, ਗ੍ਰੇ ਨਾਲ ਮਜ਼ੰਟਾ ਦਾ ਕੰਟਰਾਸਟ। ਜਿਹੜਾ ਸੂਟ ਲਏਗਾ ਨਾ ਪੈਂਤੀ ਸੌ ਪਾਏਗਾ ਇਹ ਸੂਟ, ਉਹ ਕਹਿ ਦੇਗਾ ਵੀ ਦਸ ਹਜ਼ਾਰ ਰੁਪਏ ਲਿੱਤਾ, ਤਾਂ ਵੀ ਹਰ ਕੋਈ ਵਿਸ਼ਵਾਸ ਕਰੇਗਾ, ਗਰੰਟੀ ਹੈ ਇਸ ਗੱਲ ਦੀ, ਕਿਉਂਕਿ ਸਾਰਾ ਹੈਂਡ ਵਰਕ ਪੂਰਾ ਫਰੰਟ ਹੈਵੀ ਹੈ। ਆਹ ਚੈੱਕ ਕਰੋ, ਪਿਓਰ ਸਿਲਕ ਦਾ ਸੂਟ, ਪੀਚ ਕਲਰ ਦਾ, ਇਹਦਾ ਦੁਪੱਟਾ ਦਿਖਾਣਾ ਤੁਹਾਨੂੰ। ਅਲਟੀਮੇਟ ਸੂਟ ਬਣਾ ਹੋਇਆ, ਫੁੱਲ ਹੈਵੀ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਹੈ, ਫੁੱਲ ਹੈਵੀ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਤੁਸੀਂ ਪੀਸ ਚੈੱਕ ਕਰੋ। ਰੇਟ ਕੀ ਰਹਿਣਾ? ਸਿਰਫ ਪੈਂਤੀ ਸੌ ਰੁਪਏ। ਇਹ ਸੂਟ ਦਾ ਆਰਟੀ- ਮਹਿੰਗਾ ਬਹੁਤ ਸੀ ਸੂਟ ਇਹ, ਤਿਹੱਤਰ ਸੌ ਪੰਜਾਹ ਰੁਪਏ ਰੇਟ ਸੀ ਇਹਦਾ, ਪੈਂਤੀ ਸੌ ਰੁਪਏ। ਪਿਓਰ ਅਬੂ ਦਾ ਸਿਲਕ ਦਾ ਪੀਸ ਆ ਉਹ। ਲੋ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਗ੍ਰੀਨ ਨਾਲ ਯੈਲੋ ਦਾ ਕੰਟਰਾਸਟ, ਸਾਰਾ ਹੈਂਡ ਵਰਕ, ਘੇਰਾ, ਫਰੰਟ ਲੈਂਥ ਜਿੰਨੀ ਮਰਜ਼ੀ ਰੱਖੋ, ਸ਼ਰਾਰਾ ਗਰਾਰਾ ਬਣਾਓ ਨਾਲ, ਜੋ ਮਰਜ਼ੀ ਬਣਾਓ। ਆ ਲਓ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਆ ਲਓ, ਦੁਪੱਟੇ ਵੀ ਬੜੇ ਮਹਿੰਗੇ ਲੱਗੇ ਹੋਏ ਆ ਤੇ ਸਾਰੇ ਪੀਸ ਆਪਣੇ ਤਿਆਰ ਕਰਾਏ ਹੋਏ ਆ। ਪੈਂਤੀ ਸੌ ਰੁਪਏ। ਆ ਲਓ, ਪਿਓਰ ਕਰੇਪ ਦਾ ਆਰਟੀਕਲ। ਪਿੱਕੇ ਇਸ ਤੋਂ ਪੇਚੀਆਂ ਲਵਾ ਦਿਓ ਉੱਥੇ ਇਹ ਮਾਲ ਦੀਆਂ। ਆ ਪੀਸ ਚੈੱਕ ਕਰੋ ਜੀ, ਸਕਾਈ ਬਲੂ ਕਲਰ ਦਾ, ਸਾਰਾ front heavy, totally hand work. ਆ ਚੈੱਕ ਕਰੋ, ਚਾਹੇ ਸਲੀਵਸ ਤੇ ਕਰ ਲਓ, ਚਾਹੇ ਬਾਟਮ ਤੇ ਕਰ ਲਓ, ਵੈਸੇ ਸਲੀਵਸ ਵਰਕ ਹੈ। ਔਰ ਦੁਪੱਟਾ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ, ਫੋਰ ਸਾਈਡ। ਪੀਸ ਦੇਖੋ, ਸਾਰਾ ਹੈਂਡ ਵਰਕ, ਸਾਰਾ ਟੋਟਲੀ ਹੈਂਡ ਵਰਕ, ਰੇਟ ਪੈਂਤੀ ਸੌ ਰੁਪਏ ਜੀ। ਆ ਲਓ, ਇੱਕ ਪੀਸ ਆਏਗਾ ਆਹ ਵਾਲਾ, ਪੂਰਾ ਹੈਵੀ ਪੀਸ ਬਣਾਇਆ ਪਿਓਰ ਕਰੇਪ ਦਾ, ਅਲਟੀਮੇਟ ਆਰਟੀਕਲ ਹੈ। ਆ ਲਓ, ਦੁਪੱਟਾ ਆ ਰਿਹਾ ਆ ਵਾਲਾ। ਆ ਲਓ, ਕੋਰਨਰ ਬਣਿਆ ਹੋਇਆ, ਸਾਰਾ ਹੈਂਡ ਵਰਕ। ਦੁਪੱਟੇ ਤੇ ਕੰਮ ਚੈੱਕ ਕਰਾ ਦੇ ਰੋਮੀ। ਆ ਦੇਖੋ ਜੀ, ਕਿੰਨਾ ਸੋਹਣਾ ਵਰਕ ਹੈ, ਸਾਰਾ ਪੈਚ ਵਰਕ ਦਾ ਕੰਮ ਹੈ। ਲਾਜਵਾਬ। ਆ ਦੇਖੋ, ਸਲੀਵਸ ਵਰਕ ਵੀ ਹੈਗਾ। ਆ ਦੇਖੋ, ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ designer suits. ਚਾਹੇ ਬਣਾਓ ਸ਼ਰਾਰਾ, ਚਾਹੇ ਸਲਵਾਰ, ਜਿੱਦਾਂ ਮਰਜ਼ੀ ਦਾ ਕਨਸੈਪਟ ਤਿਆਰ ਕਰ ਲਓ। ਪੈਂਤੀ ਸੌ ਰੁਪਏ ਫਲੈਟ ਰੇਟ। ਲਓ ਜੀ, ਆ ਪੀਸ ਚੈੱਕ ਕਰਿਓ, ਸਤਵੰਜਾ ਸੌ ਰੁਪਏ ਦਾ ਸੂਟ ਹੈ ਜੀ, ਪੰਜ ਹਜ਼ਾਰ ਸੱਤ ਸੌ ਰੁਪਏ ਦਾ। ਰੇਟ ਕੀ ਰਹਿਣਾ? ਪੈਂਤੀ ਸੌ ਰੁਪਏ ਫਲੈਟ ਰੇਟ। ਆ ਚੈੱਕ ਕਰੋ, ਘੇਰੇ ਤੇ ਹੈਂਡ ਵਰਕ ਸਾਰਾ। ਆ ਆ ਰਿਹਾ ਪ੍ਰੋਪਰ ਸਲੀਵਸ ਵਰਕ ਔਰ ਆ ਆ ਰਿਹਾ ਦੁਪੱਟਾ ਇਹਦਾ। ਮੇਰੇ ਸੂਟ ਕਢਵਾ ਦੇ ਯਾਰ ਗਰੁੱਪ ਵਾਲੇ ਯਾਰ। ਪੈਂਤੀ ਸੌ ਫਲੈਟ ਰੇਟ। ਇੱਕ ਆ ਰਿਹਾ ਜੀ ਆਹ ਵਾਲਾ ਪੀਚ ਕਲਰ ਦਾ ਸੂਟ। ਆ ਲਓ, ਪਿਓਰ ਆਬੂ ਤਾਈ ਕਰੇਪ ਦੇ ਵਿੱਚ, ਸਾਰਾ ਫਰੰਟ ਹੈਵੀ, ਸਾਰਾ ਹੈਂਡ ਵਰਕ। ਆ ਦੇਖੋ, ਆ ਆ ਰਿਹਾ ਸਲੀਵਸ ਵਰਕ, ਸਾਰਾ totally hand work. Colour combination ਦੇਖੋ ਕਿੰਨਾ ਪਿਆਰਾ। ਆ ਆ ਰਿਹਾ ਦੁਪੱਟਾ ਇਹਦਾ, ਪੈਂਤੀ ਸੌ ਰੁਪਏ ਫਲੈਟ ਰੇਟ ਜੀ। ਇੱਕ ਸ਼ੇਡ ਤੁਹਾਨੂੰ ਮਿਲੂਗਾ ਇਹਦੇ ਵਿੱਚ ਆਹ ਵਾਲਾ ਬਲੂ ਸ਼ੇਡ, ਇਹ ਸੇਮ ਦੇ ਵਿੱਚ। ਆ ਲਓ, ਚੈੱਕ ਕਰੋ, ਇੱਕ ਆ ਰਿਹਾ ਬਲੂ ਸ਼ੇਡ। ਸੋ ਆਪਦਾ ਹੁਣ ਕੋਈ ਵੀ ਚਾਹੀਦਾ ਤੁਹਾਨੂੰ, ਸਕਰੀਨਸ਼ਾਟ ਲੈ ਕੇ ਬੁੱਕ ਕਰਾ ਲਓ ਫਟਾਫਟ। ਸਭ ਦਾ ਇੱਕ ਆ ਰਹਿ ਗਿਆ, ਆ ਦਿਖਾ ਦਿੰਦੇ ਆ। ਆ ਲਓ, ਇੱਕ ਆਰਟੀਕਲ ਆ ਚੈੱਕ ਕਰੋ, ਪਿਓਰ ਕਰੇਪ ਦਾ, ਸਾਰਾ ਪਾਰਸੀ ਵਰਕ ਹੈ। ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, ਸਾਰਾ ਪਾਰਸੀ ਵਰਕ, ਟੋਟਲੀ ਸਾਰਾ ਪਾਰਸੀ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ ਔਰ ਦੁਪੱਟਾ ਵੀ ਸੋਹਣਾ ਬਣਿਆ ਹੋਇਆ ਹੈ, ਬੂਟੀ ਦੁਪੱਟਾ, ਬਿਊਟੀਫੁਲ ਆਰਟੀਕਲ ਹੈ। ਰੇਟ ਕੀ ਰਹਿਣਾ ਹੈ? ਪੈਂਤੀ ਸੌ ਰੁਪਏ ਜੀ। ਸੋ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪਿਓਰ ਕਰੇਪ ਦਾ ਆਰਟੀਕਲ ਹੈ, ਸਾਰਾ ਪਾਰਸੀ ਵਰਕ ਹੈ। ਕੋਈ ਵੀ ਆਰਟੀਕਲ ਪਸੰਦ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਿਓ ਫਟਾਫਟ। ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਦੋਨੋਂ, ਬੁਕਿੰਗ ਸਿਰਫ ਦੋ ਨੰਬਰ ਤੇ ਹੋਣੀ ਹੈ। ਸਕਰੀਨਸ਼ਾਟ ਲੈ ਕੇ ਬੁੱਕ ਕਰਾਉਣਾ ਤੁਸੀਂ ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ, ਆ ਦੋ ਨੰਬਰਾਂ ਦੇ WhatsApp ਚੱਲਦਾ, ਆਪਣਾ ਸਕਰੀਨਸ਼ਾਟ ਭੇਜੋ। ਵੱਧ ਤੋਂ ਵੱਧ ਸਾਨੂੰ WhatsApp message ਕਰੋ, ਕਾਲ ਘੱਟ ਕਰੋ। ਸਾਨੂੰ ਮੇਰੀ ਬੇਨਤੀ ਹੈ ਕਿ ਕੋਈ ਕਈ ਵਾਰੀ ਇਦਾਂ ਹੁੰਦਾ ਵੀ ਕਾਲ ਅਟੈਂਡ ਨਹੀਂ ਹੁੰਦੀਆਂ, ਕਾਫੀ ਕਾਲਸ ਆਉਂਦੀਆਂ ਰੋਜ਼, ਸੋ ਇਸ ਕਰਕੇ ਕਾਲ ਪਿਕ ਨਹੀਂ ਹੁੰਦੀਆਂ। ਸਾਨੂੰ ਵੱਧ ਤੋਂ ਵੱਧ WhatsApp ਤੇ ਹੀ ਮੈਸੇਜ ਕਰਿਆ ਕਰੋ ਔਰ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।